ਦੇਖੋ ਔਟਮਾਰ ਵੀ ਕਰਤੀ ਹੈ ਨਾ ਬਈ ਪੂਰਾ ਮੇਰੇ ਗੁੱਝੀ ਨਾ ਸਕਤਾਂ ਨੇ ਕੰਮੇ ਲਾਲਤੀ ਦਾ ਪ੍ਰਤਾ ਹਵਾਲਾਚ ਵੀ ਰੱਖ ਲਿਆ 55 ਵੀ ਕਰਤੀ ਔਟੇ ਹੁਣ ਫਰੈਕਟ ਤੇ ਧਰਤੀਆਂ ਦੇ ਉੱਤੇ ਹੋਇਆ ਪ੍ਰਸ਼ਾਸਨ ਦੁਆਰਾ ਫੇਰ ਕਿ ਜੇ ਫਿਰ ਐ ਤੁਸੀਂ ਇਸ ਤਰ੍ਹਾਂ ਹੋਗੇ ਕਾਰਵਾਈ ਕੋਈ ਕਰ ਦੇ ਫਿਰ ਆ ਜੀ ਅਸੀਂ ਐ ਕਰਾਂਗੇ ਸਲੋਕ ਕਰਾਂਗੇ ਦੁਆਰਾ ਉਸ ਟੱਲਾ ਦੇ ਆਇਆ ਇਹ ਜੀ ਨਗਰਦੀ ਤੇ ਐਦਾ ਠਕੇਸ਼ਾ ਹੀ ਹੈ ਕੋਈ ਕੋਈ ਲੱਗਦਾ ਵੀ ਕੋਈ ਨਿਆਂ ਦੀ ਗੱਲ ਇਨਸਾਫ ਦੀ ਕਾਨੂੰਨ ਦੀ ਕੋ ਲੋਕਤੰਤਰ ਦੀ ਗੱਲ ਹੋ ਰਹੀ ਹੈ ਸ਼ਰਿਆਂ ਮੈਂ ਦਿਖਾ ਰਿਹਾ ਵੀ ਆਹ ਕੁਛ ਵਾਪਰ ਰਿਹਾ ਮਾਂ ਦੇ ਨਾ ਵਾਪਰਿਆ ਉਹਦੇ ਬਾਪ ਨੂੰ ਵੀ ਹਾਂ ਵੀ ਪੁਟਾਗੇ ਦੀ ਉਹ ਗੱਲ ਆ ਵੀ ਪੁਟਾਗੇ ਵੀ ਤਾਂ ਸਾਹ ਨਹੀਂ ਕੱਢਣ ਦੇਣਾ ਮਾਰਾਂਗੇ ਵੀ ਤਾਂ ਰੋਣ ਵੀ ਦੇਣੀ ਉਹ ਗੱਲ ਤਾਂ ਬਰਨਾਲਾ ਪ੍ਰਸ਼ਾਸਨ ਉੱਤਰੀਆ ਦਾ ਹੇਲਵਾ ਰਹੇ ਹੈ ਕੋਈ ਗੱਲ ਨਹੀਂ ਇਹ ਕਰਦੇ ਆਂ ਕਰਦੇ ਆਂ ਕੋਈ ਗੱਲ ਕੁਸ ਮਾਸ ਚੋਕ ਤੱਕ ਨਹੀਂ ਬਣਾਉਂਦੇ ਬਹੁਤ ਸਿਆ ਬਹੁਤ ਲੰਮੇ ਹੁੰਦੇ ਆ ਅਸਟਰੋਨਮੀ ਦੀ ਗੱਲਾਂ ਤੋਂ ਸਾਹਮਣੇ ਆ ਹੁਣ ਪਤਾ ਕੀ ਗੱਲ ਕੀ ਹੈ ਮੈਂ ਇੱਕੋ ਗੱਲ ਕਹਿਣਾ ਮੈਂ ਡਟਿਆ ਮੈਂ ਇਸ ਜਿਹੜੀ ਧੱਕੇਸ਼ਾਹੀ ਦੇ ਖਿਲਾਫ ਡਟਿਆ ਤੇ ਜ਼ੁਲਮ ਦੇ ਖਿਲਾਫ ਡਟਿਆ ਇਹ ਗੱਲ ਇਕੱਲੀ ਮੇਰੀ ਨਹੀਂ ਹੈ ਇਹ ਕੱਲ ਨੂੰ ਕਿਸੇ ਵੀ ਪੰਜਾਬ ਦੇ ਲੋਕ ਕੋਲ ਬਣਦੀ ਹੈ ਕਿ ਮੈਂ ਪੰਜਾਬ ਦੇ ਲੋਕਾਂ ਨੂੰ ਪੂਰ ਕਰਦਾ ਪਿਆਰ ਦਿੱਤੀ ਨਾ ਪਾਇਓ ਕਿ ਪੰਜਾਬ ਸ਼ਖ਼ਤਾਂ ਦੇਣਾ ਚਾਹੀਦਾ ਜਿਵੇਂ ਕਿਸੇ ਨਾ ਵੀ ਕਰਦੇ ਮੇਰੇ ਨਾਲ ਕੋਈ ਕਿਸੇ ਨਾ ਵੀ ਕਰਦੇ ਮੈਂ ਤਾਂ ਹਰ ਬੰਦੇ ਨਾਲ ਖੜਾ ਜਿੱਥੇ ਕਿ ਧੱਕਾ ਹੋਇਆ ਬਦੀ ਕੀ ਹੋਈ ਹੈ ਜ਼ੁਲਮ ਹੋਇਆ ਮੈਂ ਹੱਥਾਂ ਜਾ ਕੇ ਤਰੋਂ ਮਨੋਂ ਜਾ ਕੇ ਆਪਾਂ ਜੋਰ ਲਾ ਕੇ ਲੜੇ ਇਹ ਜਿਹੜੇ ਏਸ ਕਰਦੇ ਆਂਦਾ ਕੋਈ ਡਰ ਨਹੀਂ ਭਈ ਲੈ ਜੋ ਚੱਕ ਕੇ ਲਜਾਣਾ ਮੈਂ ਸਪਾਸ ਪਰ ਮੈਂ ਆਵਾ ਲਾਜ ਕਰਾ ਕੇ ਮੈਂ ਦੀ ਬੜੀ ਤਰਫਲਾ ਕਰਾ ਕੇ ਇਸ ਤਰ੍ਹਾਂ ਕਰਾਤੀ ਕਿ ਰੀਲ ਵਿੱਚ ਜਿਹੜੀ ਕਾਰਵਾਈ ਬਣਦੀ ਆ ਉਪਰਾਹ ਕੀ ਜਿਦੋਂ ਦਾ ਫੁੰਦੇ ਜੋ ਜਿੱਤ ਚਾਹੇ ਗੁਲੀਆਂ ਮਾਰ ਦੋ ਚਾਹੇ ਬੱਤੇ ਦੇ ਦੋ ਜੋ ਤੁਹਾਨੂੰ ਕਰਨਾ ਤੁਸੀਂ ਹੁਕਮ ਮੈਂ ਇਸ ਗੱਲ ਨੂੰ ਥੋੜਾ ਜਿਆਦਾ ਹੋਰ ਖੋਲ ਕੇ ਤੁਹਾਨੂੰ ਦੱਸ ਦਿਆ ਇੱਕ ਗਾਸਟਰਡ ਅਫਸਰ ਹੈ ਨਾ ਹਜੇ ਅਸੀਂ ਨਹੀਂ ਲੈ ਰਹੀ ਕਿਉਂਕਿ ਉਹਨੇ ਦੁਬਾਰਾ ਫੋਨ ਕਰਕੇ ਫਿਰ ਕਹਿ ਪਲੀਜ਼ ਮੇਰੀ ਗੱਲ ਸੁਣੋ ਇਹਨਾਂ ਨੂੰ ਗਿਲਾ ਪਤਾ ਕੀ ਹੈ ਗੁੱਸਾ ਪਤਾ ਕੀ ਆ ਰਿਹਾ ਹੈ ਕਿ ਇੱਕ ਤਾਂ ਤੁਸੀਂ ਬਦਤਮੀਜ਼ੀ ਕੀਤੀ ਰਾਤ ਕੁੱਟਿਆ ਫਿਜ਼ੀਕਲੀ ਕੁੱਟਿਆ ਇੱਕ ਇਹ ਜਿਹੇ ਬੰਦੇ ਨੂੰ ਜੋ ਦੁਨੀਆ ਜਾਣਦੀ ਜੀ ਨੂੰ ਔਰ ਨਾਲ ਆ ਮੁੰਡਾ ਬੈਠਾ ਆਕਾਸ਼ ਸ਼ਰੇਆਮ ਕੁੱਟਿਆ ਔਰ ਉਸ ਤੋਂ ਬਾਅਦ ਉਹਨਾਂ ਨੂੰ ਤਕਲੀਫ ਕੀ ਹੋ ਰਹੀ ਹੈ ਕਿ ਤੁਸੀਂ ਇੱਥੇ ਆ ਕੇ ਰਾਮਪੁਰਾ ਫੂਲ ਸਿਵਲ ਹਸਪੀਟਲ ਚ ਦਾਖਲ ਹੋ ਕੇ মিডিਏ ਨੂੰ ਆਏ ਕਿਉਂ ਦੱਸ ਰਹੇ ਅਸੀਂ ਤੁਹਾਨੂੰ ਛੱਡਤਾ ਜਾਓ ਬਸ ਗੱਲ ਖਤਮ ਤੁਸੀਂ ਭੁੱਲ ਜੋ ਅਸੀਂ ਤੁਹਾਨੂੰ ਕੁੱਟਿਆ ਅਸੀਂ ਜੋ ਸ਼ਿਕਾਇਤ ਕੀਤੀ ਇਹਨਾਂ ਨੇ ਆਂਦੇ ਬਸ ਗੱਲ ਖਤਮ ਜੇ ਤੁਸੀਂ ਐਂ ਕਹੂਗੇ ਪਤਾ ਕੀ ਆਂਦੇ ਅਸੀਂ ਦੋਵੇਂ ਚੱਕਾ ਨਾ ਆ ਰਹੇ ਆ ਮੈਂ ਤੁਹਾਡੇ ਕੈਮਰੇ ਆ ਰਹੀ ਉਹਨਾਂ ਨੂੰ ਆਣਾ ਕਿ ਭਾਈ ਸਾਹਿਬ ਤੂੰ ਤਾਂ ਜਿਹੜਾ ਵੀ ਹੈਗਾ ਤੂੰ ਆਪਦੇ ਟੌਪ ਵਾਲੇ ਨੂੰ ਕਹੇ ਆ ਆ ਬੈਠੇ ਆ ਚੱਕਾ ਖੇਡ ਔਰ ਅਸੀਂ ਹੁਣੇ ਦੀ ਰਿਪੋਰਟ ਕਰ ਰਹੇ ਆ ਉੱਪਰ ਤੱਕ ਉੱਪਰ ਜੋ ਉੱਪਰ ਤੋਂ ਉੱਪਰ ਹੈ ਇਸ ਤੇ ਉਹਨੂੰ ਲਿਖ ਕੇ ਭੇਜ ਰਹੇ ਆ ਕਿ ਇੱਕ ਬੰਦੇ ਨਾਲ ਪਹਿਲਾਂ ਤਸ਼ੱਦਦ ਕੀਤਾ ساری ਰਾਤ ਹੁਣ ਉਹਨੂੰ ਸ਼ਰਮ ਧਮਕੀਆਂ ਦਿੱਤੀਆਂ ਜਾ ਰਹੀਆਂ ਆ ਕਿ ਤੂੰ ਬੋਲਿਆ ਕਿਉਂ ਐ ਮੈਨੂੰ ਜਸ ਜੇ ਮਹਿਜਨ ਕਿ ਲੱਖਾ ਸਿੰਘ ਸਦਾਨੇ ਨਾਲ ਐ ਕਰ ਰਿਹਾ ਆਮ ਬੰਦਿਆ ਨਾਲ ਕੀ ਕਰਨਗੇ ਇੱਥੇ ਆ ਦੋ ਮੁੰਡੇ ਖੜੇ ਸਰਪੰਚ ਕਮਾਲੂ ਪਿੰਡ ਦੇ ਇੱਕ ਸਾਫਕਾ ਇੱਕ ਪ੍ਰੈਜ਼ੈਂਟ ਸ਼ਰਮ ਥਾਣੇਦਾਰ ਨੇ ਧਮਕੀ ਦਿੱਤੀ ਸਾਹਮਣੇ ਖੜ ਕੇ ਆਦਾ ਤੈਨੂੰ ਵੇਖ ਲਾਂਗੇ ਤੈਨੂੰ ਬੰਦਾ ਬਣਾ ਦਿਆਂਗੇ ਕੈਮਰਿਆਂ ਦੇ ਵਿੱਚੋਂ ਕੈਦ ਆ ਪੁੱਛ ਲੋ ਮੁੰਡਿਆਂ ਨੂੰ ਕਈ ਉਹ ਸਰਪੰਚ ਉਹ ਥਾਣੇਦਾਰ ਤੇ ਕੋਈ ਕਾਰਵਾਈ ਹੋਈ ਕਿੰਨੇ ਪੁਲਿਸ ਦੇ ਅਚੱਲ ਸਾਹਮਣੇ ਆ ਚੁੱਕੇ ਕਿਸੇ ਤੇ ਕਾਰਵਾਈ ਹੋਈ ਆ ਅੱਗੇ ਆ ਮੜਾ ਜਣਨਾ ਆ ਮੁੰਡਾ ਇਹਨੂੰ ਪੁੱਛੋ ਇਹਨੇ ਕੋਈ ਕਾਰਵਾਈ ਹੋਈ ਆ ਉਸ ਥਾਣੇਦਾਰ ਤੇ ਕੋਈ ਕਾਰਵਾਈ ਨਹੀਂ ਹੋਈ ਕਿੰਨੇ ਦਿਨ ਹੋ ਗਏ ਇਸ ਗੱਲ ਨੂੰ 2 ਹਫ਼ਤੇ 100 ਹਫ਼ਤੇ ਹੋ ਗਏ ਸ਼ਰਿਆਮ ਇਹ ਮੁੰਡਾ ਕੁਲਦੀਪ ਪਿੰਡ ਕਮਾਲ ਦਾ ਸਰਪੰਚ ਆ ਤਲਵੰਡੀ ਕਮਾਲ ਦਾ ਸਾਫ ਦਾ ਸਰਪੰਚ ਆ ਸ਼ਰਿਆਮ ਐਸ ਐਚਓ ਵੀਡੀਓ ਦੇ ਵਿੱਚ ਬੋਲਦਾ ਕੋਈ ਗੱਲ ਨਹੀਂ ਕਰਨ ਦਾ ਦੇਖਾਂਗੇ ਇਹ ਕੀ ਕਰ ਰਿਹਾ ਉੱਥੇ ਕੀ ਫੈਕਟਰੀ ਲੱਗ ਰਹੀ ਹੈ ਜਿਹੜੀ ਰੈਡ ਮਤਲਬ ਕਿ ਜੋ ਰੈਡ ਕੈਟਾਗਰੀ ਹੈ ਕੈਟਾਗਰੀ ਦੀ ਫੈਕਟਰੀ ਹੈ 13 ਮਹੀਨੇ ਜਿੰਨੇ ਇਹ ਵਿਚਾਰੇ ਆਪ ਦੇ ਆਪ ਨੂੰ ਬਚਾਉਣ ਲਈ ਇਹਦੇ ਪਿੰਡਾਂ ਨੂੰ ਬਚਾਉਣ ਲਈ ਜਾਈ ਲੈ ਰਹੇ ਨੇ ਰੇਡ ਮਹੀਨੇ ਦੇ ਤੱਕ ਇਹਨਾਂ ਨੂੰ ਅਸਲ ਚੁਪ ਧਮਕੀ ਦੇ ਦਿੱਤਾ ਕੋਈ ਗੱਲ ਤੈਨੂੰ ਤੁਸੀਂ ਦੇਖਾਂਗੇ ਇਹਨੂੰ ਕਿਨੂੰ ਜੇ ਹੱਥ ਦੋਗੇ ਇਹ ਸਾਰੇ ਵੀ ਪੈ ਨਿਕਲੇ ਆ ਅਸੀਂ ਭਗਵੰਤ ਸਿੰਘ ਮਾਨ ਨੂੰ ਪੁੱਛਦੇ ਆ ਕਿ ਉਹਨੂੰ ਇਹ ਕੈਮਰੇ ਇਹ ਸੋਸ਼ਲ ਮੀਡੀਆ ਇੱਕ ਸਰਪੈਂਚਨ ਜਦੋਂ ਇੱਕ ਨਸ਼ਾ ਵੇਚਣ ਵਾਲੀ ਨੇ ਧਮਕੀ ਦਿੱਤੀ ਸੀ ਉਹਨੇ ਫੋਨ ਕਰਨ ਲਿਆ ਅਸੀਂ ਰਾਤ ਨੂੰ ਕੀ ਉਸ ਬੰਦੇ ਨੂੰ ਫੋਨ ਕਰੂੰਗਾ ਨਖਾ ਸਿੰਘ ਸਧਾਣੇ ਨੂੰ ਜਿਹਦੇ ਨਾਲ ਰਿਹਾ ਇੱਕ ਪਾਰਟੀ 'ਚ ਇਕੱਠੇ ਰਿਹਾ ਦੋਸਤ ਰਿਹਾ ਕੀ ਉਹਦੇ ਨਾਲ ਧੱਕਾ ਹੋਇਆ ਜਾਂ ਜਵਾਈ ਮਤਲਬ ਪਾਣੀ ਨਾ ਜਿਹੜੀ ਰੀਡ ਦੀ ਹੱਡੀ ਹੈ ਖਤਮ ਹੀ ਹੋ ਗਈ ਹੈ ਕੀ ਆ ਸਰਪੰਚ ਇੱਕ ਪ੍ਰੈਜ਼ੈਂਟ ਖੜਾ ਹੈ ਇੱਥੇ ਖੜਾ ਮੁੰਡਾ ਆ ਪ੍ਰੈਜ਼ੈਂਟ ਸਰਪੰਚਾ ਸਾਫ ਦਾ ਇਹਨਾਂ ਨੂੰ ਸ਼ਰਯਾਂਮ ਧਮਕੀ ਦਿੱਤੀ ਕਿ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨੂੰ ਫੋਨ ਕੀਤਾ ਮੈਂ ਡੀਜੀਪੀ ਸਾਹਿਬ ਨੂੰ ਵੀ ਪੁੱਛਦਾ ਕਿ ਤੁਹਾਡਾ ਪੁਲਿਸ ਦਾ ਗਾਸਟਡ ਆਫੀਸਰ ਧਮਕੀ ਦੇ ਰਿਹਾ ਫੋਨ ਤੇ ਕਿ ਤੁਸੀਂ ਐ ਕਿਉਂ ਦਾਖਲ ਹੋਏ ਹੋ ਉਸੀ মিডিਏ ਨੂੰ ਇਹ ਸਾਰੀਆਂ ਗੱਲਾਂ ਕਿਉਂ ਦੱਸ ਰਿਆਂ ਔਰ ਕੋਈ ਆਮ ਬੰਦੇ ਨੂੰ ਨਹੀਂ ਕਹਿ ਰਹੇ ਜਿਹੜੇ ਬੰਦੇ ਨੂੰ ਇੱਕ ਦੁਨੀਆ ਜਾਣਦੀ ਹੈ ਜਿਹਦੇ ਵੱਲ ਤੁਹਾਡੇ ਕੈਮਰਿਆਂ ਦਾ ਮੂੰਹ ਹੋ ਜਾਂਦਾ ਲੱਖਾਂ ਸਿੰਘ ਸੁਧਾਨੇ ਨੂੰ ਕਹਿ ਰਹੇ ਨੇ ਔਰ ਅਸੀਂ ਸਾਰੇ ਜਿਹਦੇ ਕੋਲੇ ਖੜੇ ਆਂ ਫਿਰ ਵੀ ਇਹ ਧਮਕੀ ਦਿੱਤੀ ਜਾ ਰਹੀ ਹੈ ਇਹ ਪੰਜਾਬ ਚ ਡੈਮੋਕਰੇਸੀ ਹੈ ਜਾਂ ਇਹ ਪੁਲਸਾਂ ਰੋਕਤਾਂ ਦੇ ਜਿਨਾ ਹੀ ਪੁਰਾਣਾ ਬਣੂਗਾ ਉੱਜੜਦਾ ਹੋਊਗਾ ਮੇਂਗਲਰ ਦਾ ਆਊਗਾ ਦੀ ਆ ਗਿਆ ਕਿੰਨੇ ਬੰਦੇ ਮਾਰੇ ਜਾ ਚੁੱਕੇ ਨੇ ਗਨਾਵਾ ਤੁਨੂੰ ਅਗਲਾ ਕਦਮ ਕੀ ਹੋਊਗਾ ਅਗਲਾ ਕਦਮ ਇਹਦੇ ਵਿਰੁੱਧ ਜਿਵੇਂ ਮੈਂ ਪਹਿਲਾਂ ਆਖਿਆ ਆਊਟ ਐਂਡ ਰਾਈਟ ਸਿੱਧੀ ਲੜਾਈ ਲੜੀ ਜਾਊਗੀ ਜਿਹੜੇ ਬੰਦਿਆਂ ਨੇ ਤਸ਼ੱਦਦ ਕੀਤੇ ਨੇ ਜਿਹੜੇ ਬੰਦੇ ਸ਼ਰਾਬੀ ਸੀ ਉਹਨਾਂ ਦੇ ਕਾਰਵਾਈ ਨਹੀਂ ਹੋਊਗੀ ਤਾਂ ਪੂਰੇ ਪੰਜਾਬ ਨੂੰ ਨਾਂ ਲੈ ਕੇ ਜਿੱਥੇ ਜਿੱਥੇ ਪੁਲਿਸ ਜਾਂ ਤਸ਼ੱਦਦ ਹੋਇਆ ਹੈ ਜਿਹਦੇ ਵਿੱਚ ਇਹ ਮੁੰਡੇ ਵੀ ਸ਼ਾਮਲ ਨੇ ਸਾਰੇ ਪੁਲਿਸ ਤਸ਼ੱਦਦ ਦੀ ਪੰਜਾਬ ਇੱਕ ਹੋ ਕੇ ਲੜਾਈ ਲੜੂਗਾ ਜਿੰਨਾ ਕੀਤਾ ਤਾਂ ਇਹਨਾਂ ਦੀ ਵਿੱਚੇ ਸਰਕਾਰ ਵਿੱਚੇ ਪੁਲਿਸ ਸਭ ਦਾ ਸਾਨੂੰ ਦੇਖਾਂਗੇ ਲੋਕਾਂ ਤੋਂ ਵੱਡਾ ਕੋਈ ਨਹੀਂ ਹੁੰਦਾ ਤੁਸੀਂ ਲੋਕਾਂ ਨੂੰ ਮਾਰਨਾ ਸ਼ੁਰੂ ਕਰਤਾ ਆਪ ਦੀਆਂ ناکਾਮਯਾਬੀਆਂ ਛੁਪਾਉਣ ਲਈ ਪੁਲਿਸ ਨੂੰ ਖੁੱਲੇ ਹੱਥ ਦੇਤੇ ਨੇ ਕੀ ਅਗਲੀ ਵਾਰੀ ਸਾਡੀ ਹੈ ਕਿਸੇ ਹੋਰ ਦੀ ਹੈ ਜੋ ਬੋਲਦੇ ਨੇ ਉਹਦੀ ਹੈ ਤੁਹਾਡੇ ਜਰਨਲਿਸਟ ਅਤੇ ਲੂੰਬਾ ਸਾਹਿਬ ਗਰੇ ਇਸ ਕੀ ਕੀਤਾ ਸੀ ਉਹਨਾਂ ਨੇ ਆ ਜਗਮੀਤ ਖੜਾ ਇਹਨੇ ਕੀ ਕੀਤਾ ਸੀ ਜਿਹੜਾ ਬੰਦਾ ਭੋਂਦਾ ਉਹਨੂੰ ਚੱਕ ਕੇ ਪੁਲਿਸ ਦੇ ਕੇਸ ਮਰਚੇ ਇਹ ਬਦਲਾਵ ਇਹ ਤਾਂ ਉਹ ਪਿਛਲੇ ਪੁੱਛੜਾ ਨਾਲੋਂ ਵੀ ਟੱਪਾਂਗੇ ਇਹੋ ਹੈ ਜਿਹੜੇ ਦਿੱਲੀ ਚ ਨਾਰੇ ਲਾਉਂਦੇ ਸੀ ਕਿ ਦਿੱਲੀ ਦੇ ਵਿੱਚ ਮੋਦੀ ਧਮਕੀ ਦੇ ਰਿਹਾ ਇਹ ਕਹਿ ਰਹੇ ਸੀ ਯਾਰ ਇਹਨੂੰ ਚੁੱਪ ਕਰਾ ਕੇ ਕਿਹੜਾ ਬੋਲੀ ਜਾਂਦਾ ਕੀ ਇਹ ਉਹੀ ਨੇ ਕੀ ਇਹ ਮੋਦੀ ਨੂੰ ਜੋ ਕਹਿੰਦੇ ਨੇ ਆ ਮੋਦੀ ਗਲਤ ਕਰ ਰਿਹਾ ਇਹ ਖੁਦ ਨਹੀਂ ਕਰ ਰਹੇ ਉਹ ਪ੍ਰੈਕਟਿਸ ਕਿਤੇ ਕੋਈ ਬਿੱਲ ਹੁੰਦਾ ਬਿਨਾ ਡਿਸਕਸ਼ਨ ਕੀਤੇ ਆ ਪਾਸ ਕਰਦੇ ਨੇ ਵਾਟਰ ਐਕਟ ਦੀ ਐਮੈਂਡਮੈਂਟ ਕੀਤੀ ਇਹਨਾਂ ਨੇ ਪੁਲਿਸ ਦਾ ਤਸ਼ੱਦਦ ਆ ਉਵੇਂ ਕਰ ਰਹੇ ਨੇ ਕੋਈ ਇੱਕ ਗੱਲ ਇਹ ਦੱਸ ਦਿਨ ਜਿਹੜੀ ਮੋਦੀ ਕਰ ਰਿਹਾ ਹੈ ਨਾ ਕਰ ਰਹੇ ਉਹ ਬਲਕਿ ਵੱਧ ਕੇ ਮੋਦੀ ਉਹ ਨਹੀਂ ਕਰ ਰਿਹਾ ਜੋ ਇਹ ਕਰ ਰਹੇ ਨੇ ਇਨਕਲਾਬ ਆ ਇਨਕਲਾਬ ਹੈ ਸਾਨੂੰ ਦਾ ਇਸ ਇਨਕਲਾਬ ਦਾ ਮਤਲਬ ਕੁਝ ਹੋਰ ਹੁੰਦਾ ਸ਼ਰਿਆਂ ਮੇਰੇ ਤਾਂ ਵੇਚਿਆ ਜਾ ਰਿਹਾ 20000 ਕਰੋੜ ਖਾ ਰਹੇ ਨੇ 20888 ਕਰੋੜ ਰੈਵਨਿਊ ਹੋਇਆ ਇਹਨਾਂ ਨੇ ਹੀ ਗਵਰਨਰ ਬੋਲਿਆ ਸੀ ਨਾ ਕਿ 20000 ਕਰੋੜ ਦਾ ਰੈਵਨਿਊ ਹੋਊਗਾ ਕਿੱਧਰ ਗਿਆ ਉਹ ਉਦੋਂ ਗਲਤ ਬੋਲਿਆ ਸੀ ਜਾਂ ਹੁਣ ਗਲਤ ਬੋਲਿਆ ਦੱਸੂ ਕੋਈ ਸ਼ਰਮਤਮ ਕੀਆ ਦੇ ਰਹੇ ਤੁਸੀਂ ਯਾਰ ਵਿਕਸਤ ਦੁਨੀਆ ਦੇ ਵਿੱਚ ਪੰਜਾਬੀ ਖਿਲ ਰਹੇ ਹੋਏ ਨੇ ਆ ਪੰਜਾਬ ਆ ਤੁਸੀਂ ਆਨੇ ਮੁੰਡੇ ਬਾਹਰ ਨਾਲ ਜਾਣ ਸ਼ਰਮ ਘੁੱਟ ਰਹੇ ਹੋ ਏਕ-ਇਕ ਮੁੰਡਾ ਘਰਾਂ ਦਾ ਬਾਹਰ ਨਾਲ ਜਾਣ ਵਿਚਾਰੇ ਨੌਨਸੈਂਸ ਹਨੂਮਾ ਮੋੱਖ ਮੰਤਰੀ ਸਾਹਿਬ ਤੁਹਾਨੂੰ ਸਪੈਸ਼ਲੀ ਕਹਿ ਰਿਹਾ ਇਹ ਦਿੱਲੀ ਵਾਲਿਆਂ ਨੇ ਥਿਉਣਾ ਨਹੀਂ ਥੋੜਾ ਤੁਸੀਂ ਜਵਾਬ ਦੇ ਹੁੰਦੇ ਪੰਜਾਬ ਨੂੰ ਕਿ ਵੋਟਾਂ ਵੀ ਤੁਹਾਨੂੰ ਪਾਈਆਂ ਸੀ ਸ਼ਰੀਆਮ ਤੱਕ ਜਾਂ ਦਿੱਤੀਆਂ ਜਾ ਰੀਆਂ ਪੁਲਿਸ ਵੱਲੋਂ ਔਰ ਬਾਇਜ਼ ਹੋ ਕੇ ਬਰਨਾਲਾ ਪੁਲਿਸ ਨੇ ਪੂਰੀ ਕਾਰਵਾਈ ਕੀਤੀ ਹੈ ਇੱਕ ਪਾਸੇ ਹੋ ਕੇ ਅਸੀਂ ਉਹਦੀਆਂ ਜੋ ਕਾਨੂੰਨੀ ਤੌਰ ਤੇ ਕਰਨਾ ਉਹ ਵੀ ਕਰ ਰਹੇ ਆ ਔਰ ਅਸੀਂ ਇਹਦੀ ਜਨਤਾ 'ਕ ਲੜਾਈ ਵੀ ਲੜਾਂਗੇ ਔਰ ਉਦੋਂ ਤੱਕ ਲੜਾਂਗੇ ਜਦੋਂ ਤੱਕ ਇਨਸਾਫ ਨਹੀਂ ਮਿਲਦਾ